ਇੱਕ ਕਿਸੇ ਬਾਰੇ ਬੁਰਾ ਨਹੀਂ ਸੋਚਣਾ ਚਾਹੀਦਾ ਜੇ ਤੁਸੀਂ ਨਾਮ ਜਪਦੇ ਹੋ ਤੇ ਐਵੇਂ ਤੁਸੀਂ ਜਿਾਰੇ ਬਾਰੇ ਬੁਰਾ ਸੋਚੀ ਤੇ ਇਹ ਕਹੇ ਦਾ ਮਾੜਾ ਨਮਾ ਕਰਦਾ ਕਰਮ ਤਾਂ ਮਾੜਾ ਕਰਨਾ ਨਹੀਂ ਚਾਹੀਦਾ ਸੋਚਣਾ ਵੀ ਨਹੀਂ ਚਾਹੀਦਾ ਜੇ ਤੁਸੀਂ ਅੱਛੇ ਕਰਮ ਕਰੋਗੇ ਦਿਨ ਦੇ ਵਿੱਚ ਇੱਕ ਚੰਗਾ ਕਰਮ ਜ਼ਰੂਰ ਕਰਨਾ ਚਾਹੀਦਾ ਫਿਰ ਉਹ ਦਿਨਾਂ ਮਨ ਨੂੰ ਸ਼ਾਂਤੀ ਵੀ ਰਹਿੰਦੀ ਹੈ ਇਹ ਬੰਦੇ ਨੂੰ ਇਹ ਹੁੰਦਾ ਵੀ ਕੋਈ ਅੱਛਾ ਕੰਮ ਕੀਤਾ ਉਹਦਾ ਫਲ ਵੀ ਮਿਲਦਾ ਨਾਮ ਤਾਂ ਜੇ ਉਹਨੂੰ ਜਪਨਾ ਚਾਹੀਦਾ ਪਰ ਸਾਰੇ ਦਿਨ ਚ ਬੰਦੇ ਨੂੰ ਸੋਚਣਾ ਚਾਹੀਦਾ ਵੀ ਕੋਈ ਕਿਹੜੀ ਦਇਆ ਕੀਤੀ ਹੈ ਜਾਂ ਕਿਹੜਾ ਅੱਛਾ ਕੰਮ ਕੀਤਾ ਗੁਰੂ ਰਾਮਦਾਸ ਮਹਾਰਾਜ ਜਦੋਂ ਘੁੰਗਣੀਆਂ ਵੇਚਦੇ ਸੀ ਨਾ ਤਿੰਨ ਦਿਨ ਤੇ ਭੁੱਖੇ ਸਾਧੂ ਸੀ ਇਹ ਉਹ ਸਾਧੂ ਕਹਿੰਦੇ ਵੀ ਬੱਚਾ ਸਾਨੂੰ ਆਹ ਘੁੰਗਣੀਆਂ ਛਕਾ ਦੇ ਪਰ ਸਾਡੇ ਕੋਲ ਪੈਸੇ ਨਹੀਂ ਗੁਰੂ ਰਾਮਦਾਸ ਮਹਾਰਾਜ ਪਹਿਲਾਂ ਨਹੀਂ ਭਾਈ ਜੇਠਾ ਜੀ ਬਚਪਨ ਦੀ ਗੱਲ ਹੈ ਉਹ ਕਹਿੰਦੇ ਮਹਾਰਾਜ ਸਾਹਿਬ ਨੂੰ ਜਿਹੜਾ ਬੰਦਾ 25 ਜਪਜੀ ਸਾਹਿਬ ਦੇ ਪਾਠ ਰੋਜ਼ਾਨਾ ਕਰਦਾ ਨਾ ਉਹ ਕੋਈ ਵੀ ਅਰਦਾਸ ਕਰੇ ਉਹਦੀ ਪੂਰੀ ਹੋ ਜਾਣੀ ਹੈ ਗੱਜ ਕੇ ਆਖੋ ਸਤਨਾਮ ਜਿਹੜੀ ਮਾਤਾ ਦੇ ਗਰਭ ਦੇ ਵਿੱਚ ਬਾਲਕ ਆ ਗਿਆ ਜੇ ਉਹ ਪੰਜ ਜਪਜੀ ਸਾਹਿਬ ਰੋਜ਼ਾਨਾ ਕਰਦੀ ਹੈ ਤਾਂ ਬੱਚੇ ਨੂੰ ਜਪਜੀ ਸਾਹਿਬ ਯਾਦ ਕਰਨ ਦੀ ਲੋੜ ਨਹੀਂ ਉਹਦੇ ਜਵਾਨੀ ਹੋ ਜਾਣਾ ਸਾਡੇ ਵਿੱਚ ਬੜੇ ਪ੍ਰੈਕਟੀਕਲ ਨੇ ਸੰਗਤ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਬੱਚਾ ਉਹ ਤਬਲਾ ਵਜਾਉਂਦਾ 27 ਸਾਲ ਦਾ ਆ ਸਕਤ ਉਹਦੀ ਮਾਤਾ ਨੂੰ ਸ਼ੁਕਮਨੀ ਸਾਹਿਬ ਜਵਾਨੀ ਆਦਾ ਉਹਦੇ ਵੀ ਜਵਾਨੀ ਹੈ ਜਿਹੜਾ ਕੋਈ ਸ਼ੁਕਮਨੀ ਸਾਹਿਬ ਦਾ ਪਾਠ ਕਰਦਾ ਨਾ ਇੱਕ ਪਾਠ ਵੀ ਰੋਜ਼ ਕਰ ਲੇ ਉਹਦੇ ਸਰੀਰ ਵਿੱਚ ਕਦੇ ਰੋਗ ਨਹੀਂ ਰਹਿੰਦਾ ਫੇਰ ਕੰਨਾਂ ਦਾ ਰੋਗ ਤੇ ਨੂੰ ਗਾਲ ਦਾ ਰੋਗ ਕੈਂਸਰ ਤੱਕ ਦੂਰ ਹੋ ਗਏ ਸ਼ੁਕਮਨੀ ਸਾਹਿਬ ਦਾ ਪਾਠ ਤੋਂ ਆਪਣੇ ਕੋਲ ਕਿੱਡਾ بڑا ਖਜ਼ਾਨਾ ਪਿਓ ਦਾਦੇ ਦਾ ਕੋਲ ਡਠਾ ਖਜ਼ਾਨਾ ਕਿੱਡਾ ਖਜ਼ਾਨਾ ਮਹਾਰਾਜ ਦੇ ਕੇ ਗਏ ਪਰ ਆਪਾਂ ਨਾ ਬਹੁਤ ਪਿੱਛੇ ਆ ਸੋਚੀਏ 15 ਮਿੰਟ ਵੀ ਆਪਾਂ ਮੂਲ ਮੰਤਰ ਦੀ ਕਰਦੇ। ਉਹਦੀ ਮਾਤਾ ਨੂੰ ਜਪਜੀਤ ਸਾਹਿਬ ਜਵਾਨੀ ਉਹਦੇ ਵੀ ਜਵਾਨੀ ਹੈ। ਮਾਤਾ ਨੂੰ 200 ਸ਼ਬਦ ਯਾਦ ਆ ਉਹਦੇ ਵੀ ਜਵਾਨੀ ਹੈ। ਮਾਤਾ ਨੇ ਯਾਦ ਕੀਤਾ ਬੱਚੇ ਨੂੰ ਯਾਦ ਕਰਨ ਦੀ ਲੋੜ ਨਹੀਂ ਪਈ। ਜੇ ਮਾਤਾ ਕੇ ਚੌਰ ਸਾਹਿਬ ਕਰਦੀਏ ਬੱਚੇ ਨੂੰ ਕਹਿਣ ਦੀ ਲੋੜ ਨਹੀਂ ਪੈਣੀ ਵੀ ਚੌਰ ਸਾਹਿਬ ਕਰਦਾ। ਜਾਂ ਸਿੱਖੀ ਦੇ ਵਿੱਚ ਆਇਆ ਜਾਂ ਦਾੜਾ ਰੱਖ ਲੈ, ਉਹਨੇ ਆਪੇ ਰੱਖ ਲੈਣਾ। ਮਾਤਾ ਨੂੰ ਤੈਨੂੰ ਬਸ਼ੱਕਤ ਕਰਨੀ ਪੈਣੀ। ਬਹਾਦਰ ਸ਼ਾਹ ਦਾ ਜਨਮ ਨਹੀਂ ਸੀ ਹੁੰਦਾ। ਸਾਹ ਸੰਗਤ ਮਾਤਾ ਬੜੀ ਤੰਗ ਤੇ ਗੁਰੂ ਹਰ Rai ਸਾਹਿਬ ਨੇ ਫਿਰ ਜਪਜੀ ਸਾਹਿਬ ਦਾ ਪਾਠ ਕਰਕੇ ਜਲ ਭੇਜਿਆ ਫਿਰ ਬਹਾਦਰ ਸ਼ਾਹ ਦਾ ਜਨਮ ਹੋਇਆ ਠੀਕ ਹੈ ਜਿੱਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜਪਜੀ ਸਾਹਿਬ ਦੇ ਪਾਠ ਦਾ ਬੜਾ ਮਹੱਤਮ ਹੈ ਤੇ ਜਪਜੀ ਸਾਹਿਬ ਦੇ ਪਾਠ ਦੀ ਏਡੀ ਮਹਾਨਤਾ